ਪੰਜਾਬ ਐਗਰੀਕਲਚਰ ਯੂਨੀਵਰਸਿਟੀ ਖੇਤੀ ਖੇਤਰ ਵਿੱਚ ਆਪਣੀਆਂ ਮਾਹਿਰ ਖੋਜਾਂ ਕਰਨ ਦੇ ਵਿੱਚ ਜਿਹੜੇ ਕਿ ਵਿਸ਼ਵ ਭਰ ਦੇ ਵਿੱਚ ਮਸ਼ਹੂਰ ਆ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਇੱਕ ਹੋਰ ਖੇਤੀ ਦੀ ਜਿਹੜੀ ਸ਼ੁਰੂਆਤ ਕੀਤੀ ਹੈ, ਟੂਲਿਪ। ਟੂਲਿਪ ਜਿਹੜੀ ਫਲਾਵਰ ਆ, ਫੁੱਲ ਜਿਹੜੀ ਖੇਤੀ ਆ, ਉਹ ਜ਼ਿਆਦਾਤਰ ਵਿਦੇਸ਼ਾਂ ਵਿੱਚ ਦੇਖਣ ਨੂੰ ਮਿਲਦੀ ਆ, ਪਰ ਹੁਣ ਤੁਹਾਨੂੰ ਲੁਧਿਆਣਾ ਵਿੱਚ ਵੀ PAU Punjab Ludhiana ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੂਗੀ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵਿੱਚ ਸ਼ੁਰੂਆਤ ਕੀਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅਲੱਗ-ਅਲੱਗ ਤਰ੍ਹਾਂ ਦੇ ਫੁੱਲ ਆ, ਗੁਲਾਬੀ ਫੁੱਲ ਆ, ਦੂਜੇ ਪਾਸੇ ਤੁਹਾਨੂੰ ਦਿਖਾਉਂਦੇ ਪੀਲੇ ਰੰਗ ਦੇ ਟੂਲਿਪ ਦੇ ਫੁੱਲ ਆ। ਖੇਤੀ ਇੱਥੇ ਜਿਹੜੀ ਕਿ ਸ਼ੁਰੂਆਤ ਕਰ ਦਿੱਤੀ ਗਈ ਹੈ। ਰੈੱਡ ਕਲਰ ਦੇ ਫੁੱਲ ਆ, ਲਾਲ ਕਲਰ ਦੇ ਫੁੱਲ ਆ, ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਫੁੱਲ ਆ। ਇੱਥੇ ਜਿਹੜੀ ਕਿ ਖੇਤੀ ਜਿਹੜੀ ਸ਼ੁਰੂਆਤ ਕਰ ਦਿੱਤੀ ਹੈ। ਸਾਡੇ ਨਾਲ ਫਲੋਰੀਕਲਚਰ ਦੇ ਜਿਹੜੇ ਮੁਖੀ ਆ ਡਾਕਟਰ ਰਣਜੀਤ ਸਿੰਘ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਨਾਲ। ਸਰ, ਇਸ ਦੀ ਕਦੋਂ ਸ਼ੁਰੂਆਤ ਕੀਤੀ ਗਈ ਹੈ? ਜੇ ਪੰਜਾਬ ਦੀ ਗੱਲ ਕਰੀਏ, ਪਹਿਲੀ ਖੇਤੀ ਹੈ।
ਹਾਂਜੀ, ਇਹ ਟਿਊਲਿਪ ਨਾਮੀ ਫਲਾਵਰ ਜਿਹੜਾ ਆਪਾਂ ਕਹਿ ਦਿੰਦੇ ਹਾਂ ਕਿ ਵਿਦੇਸ਼ੀ ਫੁੱਲ ਹੈ, ਹੋਲੈਂਡ ਦਾ ਫੁੱਲ ਹੈ ਮੁੱਖ ਤੌਰ 'ਤੇ। ਇਹ ਹੋਲੈਂਡ ਵਿੱਚ ਇਹਦਾ ਕਿਸਮਾਂ ਵੀ ਵਿਕਸਿਤ ਹੁੰਦੀਆਂ। ਉਹਨਾਂ ਦਾ ਕਲਾਈਮੇਟ ਕਹਿ ਲਓ ਜਲਵਾਯੂ ਇਹਦੇ ਲਈ ਬਹੁਤ ਅਨੁਕੂਲ ਹੈ, ਠੰਡਾ ਮੌਸਮ ਚਾਹੀਦਾ ਹੁੰਦਾ। ਅਤੇ ਇਹ ਸਾਡੇ ਵਾਈਸ ਚਾਂਸਲਰ ਸਾਹਿਬ ਦੇ ਉਪਰਾਲਾ ਸਦਕਾ ਉਹਨਾਂ ਦਾ ਇੱਕ ਖੁਆਬ ਸੀ ਮੈਂ ਕਹੂੰਗਾ ਕਿ ਉਹਨਾਂ ਨੇ ਕਿਹਾ ਵੀ ਟੂਲਿਪ ਦੇਖਣ ਲਈ ਲੋਕ ਕਸ਼ਮੀਰ ਜਾਂਦੇ ਆ, ਕਸ਼ਮੀਰ 'ਚ ਹੈ ਲੱਗਦਾ ਇਹ, ਕਿਉਂਕਿ ਆਪਾਂ ਨੂੰ ਪਤਾ ਕਸ਼ਮੀਰ ਦਾ ਅਤੇ ਪੰਜਾਬ ਦਾ ਤਾਂ ਜ਼ਮੀਨ ਅਸਮਾਨ ਦਾ ਫਰਕ ਆ ਟੈਂਪਰੇਚਰ ਦਾ। ਤਾਂ ਉਹ ਕਹਿੰਦੇ ਸੀ ਵੀ ਇੱਥੇ ਕਿਉਂ ਨਹੀਂ ਲੱਗ ਸਕਦਾ। ਤਾਂ ਅਸੀਂ ਕੁਛ ਵਰਾਇਟੀਆਂ ਇਹ ਇੰਪੋਰਟ ਕਰਕੇ ਹੋਲੈਂਡ ਤੋਂ, ਉਹਨਾਂ ਦੇ ਬੱਲਬ ਹੁੰਦੇ ਆ ਜਿਹੜਾ ਬੀਜ ਕਹਿੰਦੇ ਆ, ਗੰਢਾ ਹੁੰਦਾ, ਤਾਂ ਉਹ ਲਿਆ ਕੇ ਇੱਥੇ ਲਾਈਆਂ ਸੀ। ਸਾਡਾ ਮਕਸਦ ਇਹ ਸੀਗਾ ਕਿ ਟੂਲਿਪ ਦਾ ਫੁੱਲ ਤਾਂ ਜਿਵੇਂ ਦਿੱਲੀ ਰਾਸ਼ਟਰਪਤੀ ਭਵਨ ਗਾਰਡਨ ਦੇ ਵਿੱਚ ਆ ਹੀ ਜਾਂਦਾ, ਤਾਂ ਅਸੀਂ ਉਦੋਂ ਇੱਕ ਸਟੈਪ ਅੱਗੇ ਸੋਚਣਾ, ਕਿਉਂਕਿ ਅਸੀਂ ਸਾਇੰਸਦਾਨ ਹਾਂ, ਯੂਨੀਵਰਸਿਟੀ ਖੇਤੀ ਦੇ ਖੇਤਰ ਦੇ ਵਿੱਚ ਕਾਫੀ ਮੱਲਾਂ ਮਾਰੀਆਂ, ਜਿਵੇਂ ਤੁਸੀਂ ਕਿਹਾ ਵੀ ਇਹ ਥੱਲੇ ਜਿਹੜਾ ਬੀਜ ਆ, ਜੇ ਐਤਕੀ ਲਗਾਇਆ ਅੱਗੇ ਇਹਦਾ ਕੀ ਬਣਦਾ, ਬੀਜ ਬਣਦਾ ਕਿ ਨਹੀਂ ਬਣਦਾ। ਜੇ ਅਸੀਂ ਹੁਣ ਤੁਸੀਂ ਖੁਦ ਜਿਵੇਂ ਦੇਖ ਰਹੇ ਹੋ, ਕੁਛ ਇਹ ਨਵੰਬਰ ਦੇ ਵਿੱਚ ਲਗਾਏ ਸੀ, ਨਵੰਬਰ ਤੋਂ ਲੈ ਕੇ ਹੁਣ ਮਾਰਚ ਦੇ ਅੰਤਮ ਪੜਾਅ ਤੱਕ ਕੁਛ ਵਰਾਇਟੀਆਂ ਦੇ ਫੁੱਲ ਖਤਮ ਹੋ ਚੁੱਕੇ ਆ, ਕੁਛ ਚੱਲ ਰਹੀਆਂ, ਕੁਛ ਸ਼ੁਰੂ ਹੋਈਆਂ, ਅਤੇ ਕੋਈ ਇਸ ਤਰ੍ਹਾਂ ਕਰਕੇ ਇਹਨਾਂ ਦੇ ਵਿੱਚ ਆਪਸੀ ਬੜੀ ਵਿਭਿੰਨਤਾ। ਉੱਥੋਂ ਸਾਨੂੰ ਇਹ ਜ਼ਾਹਿਰ ਹੋ ਰਿਹਾ ਕਿ ਇਹਦੇ ਵਿੱਚ ਨੈਚੁਰਲੀ ਇਹਦੇ 'ਤੇ ਕੁਦਰਤੀ ਤੌਰ 'ਤੇ ਥੱਲੇ ਜਿਹੜਾ ਗੰਢਾ ਬਣਨਾ, ਬੀਜ ਬਣਨਾ, ਉਹਦੀ ਵੀ ਵਿਭਿੰਨਤਾ ਸਾਨੂੰ ਦੇਖਣ ਨੂੰ ਮਿਲੇਗੀ। ਹਾਂ, ਜੇ ਉਹਦੇ ਤੋਂ ਸਾਨੂੰ ਕੁਛ ਇੱਕ ਲਾਈਨ ਹਾਸਲ ਹੋਵੇਗੀ ਤਾਂ ਅਸੀਂ ਇਹਨੂੰ ਅੱਗੇ ਲੈ ਕੇ ਜਾਵਾਂਗੇ, ਤਾਂ ਨਹੀਂ ਤਾਂ ਫਿਰ ਕੁਛ ਹੋਰ ਤਰੀਕੇ ਨਾਲ ਕਰਾਂਗੇ। ਤਾਂ ਇਹਦੀਆਂ ਦੋ ਚੀਜ਼ਾਂ ਇਹਦੀਆਂ, ਇੱਕ ਤਾਂ ਮਤਲਬ ਕਿ ਫੁੱਲ ਕੱਟ ਕੇ ਅਸੀਂ ਮਾਰਕੀਟ ਦੇ ਵਿੱਚ ਵੇਚ ਸਕਦੇ ਹਾਂ, ਔਰ ਦੂਸਰਾ ਥੱਲੇ ਗੰਢੇ ਬਣਾ ਕੇ ਵੀ ਅਸੀਂ ਮਾਰਕੀਟ ਦੇ ਵਿੱਚ ਵੇਚ ਸਕਦੇ ਹਾਂ।
ਸਰ, ਜੇਕਰ ਗੱਲ ਕਰੀਏ ਟੈਂਪਰੇਚਰ ਦੀ ਗੱਲ ਕਰੀਏ, ਹੁਣ ਜਿਵੇਂ ਮੌਸਮ ਦੀ ਗੱਲ, ਮਾਰਚ, ਅਪ੍ਰੈਲ, ਮਈ, ਜੂਨ ਜਿਵੇਂ ਸ਼ੁਰੂ ਹੋ ਗਿਆ, ਗਰਮੀ ਦਾ ਮੌਸਮ ਸ਼ੁਰੂ ਹੋ ਗਿਆ, ਇਹ ਜ਼ਿਆਦਾਤਰ ਕਹਿੰਦੇ ਠੰਡੇ ਇਲਾਕਿਆਂ ਦੇ ਵਿੱਚ ਜਿਹੜਾ ਕਿ ਜਿਵੇਂ ਕਸ਼ਮੀਰ ਦੇ ਵਿੱਚ ਵੀ ਦੇਖਣ ਨੂੰ ਮਿਲਦਾ, ਜੇ ਵਿਦੇਸ਼ੀ ਦੀ ਗੱਲ ਵਿਦੇਸ਼ਾਂ ਵਿੱਚ ਵੀ ਦੇਖਣ ਨੂੰ ਮਿਲਦਾ। ਜੇ ਪੰਜਾਬ ਦੀ ਗੱਲ ਕਰੀਏ, ਕਿਹੜਾ ਇਹਨਾਂ ਨੂੰ ਵਾਤਾਵਰਨ ਜਿਹੜਾ ਕਿਹੜਾ ਟੈਂਪਰੇਚਰ ਅਨੁਕੂਲ ਕਿਹੜਾ ਹੈਗਾ ਵਾ? ਕਿਉਂਕਿ ਹੁਣ ਗਰਮੀ ਸ਼ੁਰੂ ਹੋ ਗਈਆਂ, ਠੰਡ ਦਾ ਫਲਾਵਰ ਹੈ।
ਗਰਮੀ ਸ਼ੁਰੂ। ਇਹ ਠੰਡ ਦਾ ਫਲਾਵਰ ਅਤੇ ਠੰਡ 'ਚ ਹੀ ਲੱਗਦਾ ਜੀ। ਇਹਦਾ ਨਾ ਕਹਿ ਲਓ ਵੀ ਨਵੰਬਰ ਦੇ ਵਿੱਚ ਲੱਗ ਕੇ ਨੇ ਫਰਵਰੀ ਦੇ ਵਿੱਚ ਫੁੱਲ ਸ਼ੁਰੂ ਹੋ ਗਿਆ, ਮਾਰਚ ਦੇ ਵਿੱਚ, ਅਪ੍ਰੈਲ ਮੈਕਸੀਮਮ ਖਤਮ ਹੋ ਜਾਣਾ। ਐਵੇਂ ਹੀ ਕਸ਼ਮੀਰ ਦੇ ਵਿੱਚ ਅਪ੍ਰੈਲ ਦੇ ਵਿੱਚ ਗਾਰਡਨ ਖੋਲ੍ਹਦੇ ਆ, ਉਸ ਤੋਂ ਬਾਅਦ ਜਿਵੇਂ ਗਰਮੀ ਵੱਧਦੀ ਆ ਉਹ ਖਤਮ ਹੋ ਜਾਂਦਾ। ਆਪਣੇ ਜਿਹੜੀ ਖੁਸ਼ਕਿਸਮਤੀ ਆ ਆਪਣੇ ਜਿਹੜੇ ਫਲੋਰੀਕਲਚਰ ਸੈਕਟਰ ਲਈ, ਜੋ ਮੈਂ ਕਹਿੰਦਾ ਵਰਦਾਨ ਆ, ਉਹ ਇਹ ਆ ਕਿ ਸਾਡੇ ਸਾਰੇ ਫੁੱਲ ਆ ਜਿਹੜੇ ਉਹ ਸਰਦੀਆਂ ਦੇ ਵਿੱਚ ਆਉਂਦੇ ਆ ਅਤੇ ਸਾਡੀ ਜਿਹੜੀ ਸਾਰੀ ਡਿਮਾਂਡ ਆ ਉਹ ਸਰਦੀਆਂ ਦੇ ਵਿੱਚ ਹੁੰਦੀ ਆ। ਮੰਗ ਜਿਹੜੀ ਕਹਿੰਦੇ ਉਹ ਇਸ ਤਰ੍ਹਾਂ ਕਿ ਸਰਦੀਆਂ 'ਚ ਸਾਡੇ ਤਿਉਹਾਰ ਦੀਵਾਲੀ, ਦੁਸਹਿਰਾ, ਨਰਾਤੇ, ਗੁਰਪੁਰਬ, ਸਰਦੀਆਂ 'ਚ ਸਾਡੇ ਵਿਆਹ। ਇਸ ਕਰਕੇ ਸਾਨੂੰ ਇਹ ਇੱਕ ਵਧੀਆ ਹੈਗਾ ਕਿ ਸਾਡੇ ਕੁਦਰਤੀ ਤੌਰ 'ਤੇ ਫੁੱਲ ਹੁੰਦੇ ਵੀ ਉਦੋਂ ਹੀ ਆ, ਡਿਮਾਂਡ ਵੀ ਉਸੇ ਟਾਈਮ 'ਤੇ ਹੁੰਦੀ ਹੈ। ਇੱਕ ਗੱਲ। ਔਰ ਦੂਸਰੀ ਗੱਲ, ਕਿਉਂਕਿ ਅੱਗੇ ਜਦੋਂ ਮੌਸਮ ਹਾਰਸ਼ ਆ ਜਾਂਦਾ, ਜੂਨ, ਜੁਲਾਈ, ਮਈ, ਜੂਨ ਔਨਵਰਡ, ਉਦੋਂ ਫੁੱਲਾਂ ਦੀ ਇੰਨੀ ਡਿਮਾਂਡ ਵੀ ਨਹੀਂ ਹੁੰਦੀ ਅਤੇ ਉਦੋਂ ਇਹ ਇਹਨਾਂ ਨੇ ਹੋਣਾ ਵੀ ਨਹੀਂ। ਉਦੋਂ ਇਹ ਇਹਨਾਂ ਨੂੰ ਕਹਿੰਦੇ ਅਸੀਂ ਸੁਸਤ ਹੋ ਜਾਂਦੇ, ਡੋਰਮੈਂਟ ਹੋ ਜਾਂਦੇ ਆ। ਇਹਦੇ ਗੰਢੇ ਜੋ ਵੀ ਬਣਨਗੇ ਇਨਸ਼ਾਅੱਲਾ, ਸਾਨੂੰ ਉਮੀਦ ਆ ਕਿ ਕੁਛ ਬਣਨਗੇ, ਤਾਂ ਉਹਨਾਂ ਨੂੰ ਅਸੀਂ ਸਟੋਰ ਕਰਾਂਗੇ ਠੰਡੇ ਟੈਂਪਰੇਚਰ 'ਤੇ, ਕੋਲਡ ਸਟੋਰੇਜ ਦੇ ਵਿੱਚ ਵੀ, ਤਾਂ ਕਿ ਉਹਨੂੰ ਉਹੋ ਜਿਹੀ ਕਲਾਈਮੇਟ ਮਿਲੇ। ਤਾਂ ਉਸ ਬੱਲਬ ਦੇ ਵਿੱਚ ਹੀ, ਗੰਢੇ ਦੇ ਵਿੱਚ ਹੀ ਹੌਲੀ ਹੌਲੀ ਫੁੱਲ ਬਣ ਜਾਂਦਾ। ਤਾਂ ਫਿਰ ਸਤੰਬਰ ਅਕਤੂਬਰ ਦੇ ਵਿੱਚ ਇਹਨਾਂ ਨੂੰ ਕੱਢ ਕੇ ਨਵੰਬਰ ਦੇ ਵਿੱਚ ਫੇਰ ਲਾਵਾਂਗੇ, ਤਾਂ ਉਹ ਫਿਰ ਇਸ ਤਰ੍ਹਾਂ ਨਾਲ ਫੇਰ ਆ ਜਾਊ।
ਸਰ, ਗੱਲ ਕਰੀਏ ਇਹ 'ਚ ਖਾਦ ਦੀ ਕਿਹੜੀ ਲੋੜ ਪੈਂਦੀ ਹੈ ਜਾਂ ਕਿੰਨਾ ਨੂੰ ਪਾਣੀ ਲੱਗਦਾ, ਕੀ ਖਾਦ ਕੀ ਹੈ? ਜਿਵੇਂ ਵਿਦੇਸ਼ਾਂ ਵਿੱਚ ਦੀ ਗੱਲ ਕਰੀਏ, ਕਸ਼ਮੀਰ ਦੀ ਗੱਲ ਕਰੀਏ, ਇੱਥੇ ਪੰਜਾਬ ਦੇ ਵਿੱਚ ਆਪਣਾ ਟੈਂਪਰੇਚਰ ਜ਼ਿਆਦਾਤਰ ਗਰਮ ਰਹਿੰਦਾ, ਖਾਦ ਜਾਂ ਕਿਹੜਾ ਟੈਂਪਰੇਚਰ ਇਹਨੂੰ ਸਹੀ ਰਹਿੰਦਾ, ਖਾਦ ਦੀ ਜੇ ਗੱਲ ਕਰੀਏ?
ਜੇ ਆਪਾਂ ਟੈਂਪਰੇਚਰ ਦੀ ਤਾਂ ਗੱਲ ਕਰੀਏ ਵੀ ਠੰਡਾ ਤਾਪਮਾਨ, ਜਿਵੇਂ ਤੁਹਾਨੂੰ ਕਿਹਾ ਵੀ ਐਤਕੀ ਖੁਦਾ ਦੇ ਮਿਹਰ ਨਾਲ ਆਪਾਂ ਨੂੰ ਇੱਥੇ ਠੰਡ ਵੀ ਕਾਫੀ ਪਈ ਆ, ਅਸੀਂ ਉਹਨੂੰ ਵੀ ਇੱਕ ਪੋਜ਼ੀਟਿਵ ਪੁਆਇੰਟ ਗਿਣਦੇ ਹਾਂ ਇਸ ਲਈ। ਹਾਲਾਂਕਿ ਹੋਰ ਬੂਟਿਆਂ ਲਈ ਤਾਂ ਉਹਦਾ ਉਹ ਡਿਫਰੈਂਟ ਪ੍ਰਭਾਵ ਆ, ਪਰ ਹੋ ਸਕਦਾ ਬੱਲਬ ਬਣਾਉਣ ਦੇ ਵਿੱਚ ਉਹਨੇ ਹੈਲਪ ਕੀਤੀ ਹੋਵੇ, ਗੰਢੇ ਬਣਾਉਣ ਦੇ ਵਿੱਚ।
ਖਾਦ ਕਿਹੜੀ ਯੂਜ਼ ਹੁੰਦੀ ਹੈ?
ਦੂਜੀ ਖਾਦ ਅਸੀਂ ਇਹਦੇ ਦੇ ਵਿੱਚ ਹਜੇ ਸਾਨੂੰ, ਕਿਉਂਕਿ ਹਜੇ ਸਾਡੇ ਸ਼ੁਰੂਆਤੀ ਟਰਾਇਲ ਹੈ ਇਹਦੇ 'ਚ ਅਸੀਂ ਕੈਲਸ਼ੀਅਮ ਨਾਈਟ੍ਰੇਟ, ਕਿਉਂਕਿ ਇਹਦੀ ਕਿਤਾਬਾਂ ਦੇ ਵਿੱਚੋਂ ਪੜ੍ਹ ਕੇ ਦੇਖਿਆ ਸੀ, ਕਿਉਂਕਿ ਕੈਲਸ਼ੀਅਮ, ਕਿਉਂਕਿ ਇਹਦੀ ਜਿਹੜੀ ਡੰਡੀ ਆ ਉਹਨੂੰ ਕੈਲਸ਼ੀਅਮ ਦੀ ਬਹੁਤ ਰਿਕੁਆਇਰਮੈਂਟ ਹੁੰਦੀ। ਅਸੀਂ ਕੈਲਸ਼ੀਅਮ ਨਾਈਟ੍ਰੇਟ ਦੀ ਇਹਦੀ ਡਰੈਂਚਿੰਗ ਕਰਦੇ ਰਹੇ ਹਾਂ। ਹੋਰ ਕਈ ਹਜੇ ਕੋਈ ਬਹੁਤਾ ਅਸੀਂ ਇਹਦੇ 'ਤੇ ਖਾਦ 'ਤੇ ਕੋਈ ਕੰਮ ਕੀਤਾ ਨਹੀਂ। ਇਨਸ਼ਾਅੱਲਾ ਅੱਗੇ ਜ਼ਰੂਰ ਕਰਾਂਗੇ ਜੇ ਇਹਦੇ 'ਚ ਲਿਆ।
ਕਹਿਣ ਦਾ ਮਤਲਬ ਕਿ ਜਲਦੀ ਲੋਕਾਂ ਨੂੰ ਜਿਹੜਾ ਕਿ ਪੰਜਾਬ ਦੇ ਵਿੱਚ ਵੀ ਇਹ ਚੀਜ਼ਾਂ ਦੇਖਣ ਨੂੰ ਮਿਲ ਸਕਣਗੀਆਂ, ਕਿਉਂਕਿ ਜੇ ਬਾਹਰ ਦੀ ਗੱਲ ਬਾਹਰ ਦੇਖਣ ਨੂੰ ਮਿਲਦੀ ਜਾਂ ਕਸ਼ਮੀਰ 'ਚ ਦੇਖਣ ਨੂੰ ਮਿਲਦੀ, ਹੁਣ ਪੰਜਾਬ 'ਚ ਜਲਦੀ ਦੇਖਣ ਨੂੰ ਮਿਲ ਸਕਦੀ ਹੈ।
ਹਾਂਜੀ, ਸਾਡੇ ਵਾਈਸ ਚਾਂਸਲਰ ਸਾਹਿਬ ਦੇ ਕਹਿਣ ਅਨੁਸਾਰ ਅਸੀਂ ਬਹੁਤ ਸਾਰੇ ਲੋਕਾਂ ਨੂੰ ਤਾਂ ਇੱਥੇ ਦਿਖਾਤੀਆਂ ਕਸ਼ਮੀਰ ਵਾਲੇ ਫੁੱਲ, ਅਤੇ ਇਨਸ਼ਾਅੱਲਾ ਅੱਗੇ ਵੀ ਜੇ ਇਹਦੇ 'ਚ ਕੋਈ ਹੋਰ ਸਾਡੇ ਕੋਲ ਨਿਕਲ ਕੇ ਆਊਗੀ। ਨਹੀਂ ਤਾਂ ਇਹ ਫਲਾਵਰ ਲੋਕਾਂ ਨੇ ਇੰਨਾ ਤਾਂ ਦੇਖ ਲਿਆ, ਲੋਕਾਂ ਨੂੰ ਇਹ ਪਤਾ ਲੱਗ ਗਿਆ ਵੀ ਟੂਲਿਪ ਇੱਥੇ ਹੋ ਸਕਦਾ, ਅਤੇ ਉਹ ਲੋਕ ਹੁਣ ਮੰਗਣਗੇ, ਲੈਣਗੇ, ਲੈ ਕੇ ਲਾ ਸਕਦੇ।
ਹੋ ਸਕਦਾ, ਹਾਂ। ਅੱਛਾ, ਲੋਕਾਂ ਲਈ ਕੀ ਫਾਇਦਾ ਕੀ ਹੈ, ਲੋਕਾਂ ਨੂੰ ਕੀ ਫਾਇਦਾ ਇਸ ਚੀਜ਼ ਦਾ, ਜਿਵੇਂ ਟੂਲਿਪ ਦਾ ਹੁਣ ਜਿਹੜਾ ਕਿ ਫਲਾਵਰ ਇੱਥੇ ਫਸਲ ਜਿਹੜੀ ਇੱਥੇ ਕਿ ਹੁਣ ਉਗਾਈ ਹੈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ, ਲੋਕਾਂ ਲਈ ਕੀ ਫਾਇਦਾ ਕੀ ਹੈ, ਲੋਕ ਕਿਸ ਕੰਮ ਆ ਸਕਦਾ ਲੋਕਾਂ ਨੂੰ?
ਦੋ ਚੀਜ਼ਾਂ ਜੀ, ਇੱਕ ਤਾਂ ਖੇਤੀ, ਕਮਰਸ਼ੀਅਲ ਖੇਤੀ ਜਿਹੜੀ ਆਪਾਂ ਕਹਿੰਦੇ ਹਾਂ, ਦੂਜਾ ਇੱਕ ਹੋ ਗਿਆ ਅਰਬਨ ਜਿਹੜੇ ਨਾ ਸ਼ਹਿਰੀਕਰਨ ਦੇ ਵਿੱਚ। ਹੁਣ ਦੇਖੋ ਹਰੇਕ ਘਰੇ ਗਮਲੇ, ਫੁੱਲ, ਬੂਟੇ ਅੰਦਰ ਵੀ ਬਾਹਰ ਵੀ ਕੋਠੀਆਂ ਦੇ ਵਿੱਚ, ਫਾਰਮ ਹਾਊਸਾਂ ਦੇ ਵਿੱਚ ਲਗਾ ਕੇ ਰੱਖਦੇ ਆ। ਤਾਂ ਉਹਨਾਂ ਲੋਕਾਂ ਲਈ ਜਿਨ੍ਹਾਂ ਦੀ ਪਰਚੇਜ਼ਿੰਗ ਪਾਵਰ ਜ਼ਿਆਦਾ, ਉਹਨਾਂ ਲਈ ਇਹ ਇੱਕ ਕਹਿ ਲਓ ਵੰਨਗੀ ਹੋਵੇਗੀ, ਇੱਕ ਸਪੈਸੀਮਨ। ਉਹ ਲੋਕ ਲੈਣ ਵੀ ਗਏ ਇਹਨੂੰ ਅਤੇ ਬਾਹਰੋਂ ਇਹਨਾਂ ਨੂੰ ਲਿਆ ਕੇ ਲੋਕ ਵੇਚਦੇ ਵੀ ਆ, ਬਹੁਤੇ ਨਹੀਂ ਪਰ ਬਹੁਤ ਘੱਟ ਵੇਚਦੇ ਆ। ਪਰ ਹੁਣ ਜਿਵੇਂ ਲੋਕਾਂ ਨੂੰ ਪਤਾ ਲੱਗਿਆ ਲੁਧਿਆਣੇ ਵਾਲਿਆਂ ਨੂੰ, ਉਹ ਅੱਗੇ ਮੰਗਣ ਵੀ ਗਏ। ਔਰ ਦੂਸਰੀ ਜਿਹੜੀ ਵਪਾਰਕ ਖੇਤੀ ਦੇ ਪੱਖੋਂ ਜੇ ਗੱਲ ਕਰਦੇ ਹਾਂ ਅਸੀਂ, ਉਹ ਇਹ ਆ, ਜੇ ਇਸ ਮੌਸਮ ਦੇ ਵਿੱਚ ਕੋਈ ਵੀ ਵੈਰਾਈਟੀ ਸਾਡੀ ਬੱਲਬ ਬਣਾਉਣ ਦੇ ਵਿੱਚ ਕਾਮਯਾਬ ਹੋਈ ਤਾਂ ਅਸੀਂ ਉਹਦੇ 'ਤੇ ਫੋਕਸ ਕਰਾਂਗੇ ਅੱਗੇ ਵੀ ਬੱਲਬ ਨੂੰ ਕਿਵੇਂ ਨਿਯੰਤਰਣ ਕਰਨਾ, ਬੱਲਬ ਕਿਵੇਂ ਬਣਾਉਣੇ। ਤਾਂ ਇੱਕ ਪੱਖ ਜਿਹੜਾ ਖੇਤੀ ਦਾ, ਜਿਹੜਾ ਪੰਜਾਬ ਦੇ ਵਿੱਚ ਸਾਡੇ ਪੂਰਵਜ, ਸਾਡੇ ਜਿਹੜੇ ਆਹ ਫੁੱਲਾਂ ਦੇ ਮਹਿਕਮਿਆਂ ਦੇ ਮੁਖੀ ਬਜ਼ੁਰਗ ਕਹਿੰਦੇ ਆ ਕਿ ਜਿਹੜਾ ਪੰਜਾਬ ਦਾ ਜਲਵਾਯੂ ਉਹ ਗੰਢਿਆਂ ਵਾਲੀਆਂ ਫਸਲਾਂ ਲਈ ਵਧੀਆ, ਤਾਂ ਅਸੀਂ ਉਹਦੇ 'ਤੇ ਫੋਕਸ ਕਰਾਂਗੇ ਤਾਂ ਕਿ ਕਿਸਾਨਾਂ ਨੂੰ ਅਸੀਂ ਸੌਖੀ ਟੈਕਨੀਕ, ਸੌਖੀ ਟੈਕਨੋਲੋਜੀ ਦੱਸ ਸਕੀਏ ਵੀ ਐਂ ਲਗਾਓ ਅਤੇ ਐਂ ਪੱਟੋ ਅਤੇ ਐਕਸਪੋਰਟ ਕਰੋ।
ਅੱਛਾ, ਇਹ ਜਿਹੜੇ ਟੂਲਿਪ ਦੇ ਜਿਹੜੇ ਫੁੱਲ ਆ, ਇਹ ਖੇਤੀ ਜਦ ਹੁਣ ਆਪਾਂ ਸ਼ੁਰੂ ਕਰ ਦਿੱਤੀ, ਇਹ ਕਿੱਥੋਂ ਲੈ ਕੇ ਆਉਂਦੀ ਆ ਆਪਾਂ, ਜਾਂ ਕਿੰਨੇ ਕਿਸਮਾਂ ਦੇ ਜਿਹੜੇ ਫੁੱਲ ਆ ਇਹ ਤੇ ਕਿੰਨੇ ਲੈ ਕੇ ਆਉਂਦੇ, ਕੁਆਂਟੀਟੀ ਕਿੰਨੀ?
ਇਹ ਜੀ ਬੇਅਥਾਹ ਕਿਸਮਾਂ, ਕਿਉਂਕਿ ਇੰਪੋਰਟ ਕੀਤੇ ਸੀ, ਮਹਿੰਗੇ ਪਏ ਸਾਨੂੰ, ਅਸੀਂ ਫਿਰ ਸਾਡੀ ਜਿੰਨੀ ਕੁ ਕਹਿੰਦੇ ਹੁੰਦੇ ਆ ਨਾ ਵੀ ਵਿੱਤ ਦੇ ਹਿਸਾਬ ਨਾਲ ਅਸੀਂ ਲੈ ਲਏ ਅਤੇ ਇਹ 2000 ਦੇ ਕਰੀਬ ਲਏ ਅਸੀਂ।
ਵਿੱਤ ਦੇ ਹਿਸਾਬ ਨਾਲ।
ਮੇਰੇ ਖਿਆਲ ਇਹਦੇ ਵਿੱਚ ਹੀ ਸਾਡੇ ਕੋਲ ਡੈਫੋਡਿਲ ਜਿਹੜੇ ਪੀਲੇ ਰੰਗ ਦਾ ਦੇਖ ਰਹੇ ਹੋ ਅਤੇ ਜਾਂ ਕੁਛ ਆਹ ਲੀਲੀਅਮ ਮਸਕੈਰੀ, ਇਹ ਕੁਛ ਐਸੇ ਸਾਰੇ ਮਿਲਾ ਮਲੂ ਕੇ ਕਹਿ ਲਓ ਵੀ 1.25 ਲੱਖ ਦੇ ਕਰੀਬ ਆਏ ਸੀ, ਅਸੀਂ ਉਹ ਲਏ ਆ ਅਤੇ ਹੁਣ ਦੇਖਦੇ ਹਾਂ ਇਹਦੇ ਚੋਂ ਨਿਕਲਦਾ ਕੀ ਹੈ।
ਅੱਛਾ, ਕਿਹੜੀ ਕਿਹੜੀ ਜਗ੍ਹਾ ਤੋਂ ਲੈ ਕੇ ਆਉਂਦੇ ਨੇ? ਜੇ ਵਿਦੇਸ਼ ਦੀ ਗੱਲ, ਕਿੱਥੋਂ ਲੈ ਕੇ ਆਉਂਦੇ, ਕਿੱਥੋਂ?
ਹਾਂਜੀ, ਇਹ ਹੋਲੈਂਡ ਤੋਂ ਇੰਪੋਰਟ ਹੁੰਦੇ ਆ। ਮੇਨ ਹੋਲੈਂਡ ਕੰਟਰੀ ਆ ਜਿਨ੍ਹਾਂ ਦੀ ਪੂਰੀ ਮੁਹਾਰਤ ਹੈ ਇਹਦੇ 'ਚ ਪ੍ਰੋਡਿਊਸ ਕਰਨ ਦੇ ਵਿੱਚ ਵੀ ਅਤੇ ਐਕਸਪੋਰਟ ਕਰਨ ਦੇ ਵਿੱਚ ਵੀ।
ਅੱਛਾ, ਇੱਕ ਕਿਸਾਨੀ ਦੀ ਗੱਲ ਕਰੀਏ, ਕਿਸਾਨਾਂ ਨੂੰ ਇਸ ਚੀਜ਼ ਦਾ ਕੀ ਲਾਹਾ ਆ, ਕੀ ਇਹਦਾ ਜੇ ਕਿਸਾਨ ਇਹਦਾ ਫਾਇਦਾ ਲੈ ਸਕਦੇ, ਕਿਸਾਨਾਂ ਨੂੰ ਕਿੰਨਾ ਫਾਇਦਾ ਹੋ ਸਕਦਾ ਜੇ ਟੂਲਿਪ ਤੇ ਜਿਹੜੀ ਹੁਣ ਆਪਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਸ਼ੁਰੂਆਤ ਕੀਤੀ ਹੈ?
ਦੇਖੋ ਜੀ, ਫਾਇਦਾ ਆਪਾਂ ਇਸ ਸਟੇਜ 'ਤੇ ਕੁਆਂਟੀਫਾਈ ਨਹੀਂ ਕਰ ਸਕਦੇ, ਮਤਲਬ ਮੁਲਾਂਕਣ ਨਹੀਂ ਕਰ ਸਕਦੇ ਵੀ ਇੰਨਾ ਫਾਇਦਾ ਹੋਊ, ਪਰ ਇੰਨਾ ਕਿ ਹੁਣ ਜਿਹੜੀ ਚੀਜ਼ ਕਈ ਵਾਰੀ ਇਹੋ ਜਿਹੀਆਂ ਚੀਜ਼ਾਂ ਸ਼ੁਰੀਆਂ, ਜਿਵੇਂ ਫੁੱਲਾਂ ਦੇ ਵਿੱਚ ਆਪਾਂ ਗਲੈਡੀਓਲਸ ਕਹਿੰਦੇ ਹਾਂ, ਉਹਦਾ ਜਦੋਂ ਲਗਾਇਆ ਸੀ ਉਹ ਵੀ ਐਵੇਂ ਲਿਆ ਕੇ ਟਰਾਇਲ ਲਗਾਇਆ ਸੀ ਅਤੇ ਅੱਜ ਪੰਜਾਬ ਦੇ ਵਿੱਚ ਉਹ 300-400 ਏਕੜ 'ਤੇ ਲੱਗਦਾ, ਲੋਕ ਵਧੀਆ ਪੈਸੇ ਕਮਾਉਂਦੇ। ਉਵੇਂ ਹੀ ਇੱਕ ਟਰਾਇਲ ਹੋ ਗਿਆ, ਇਹਦੇ 'ਚੋਂ ਕੀ ਨਿਕਲਦਾ ਅੱਗੇ ਅਸੀਂ ਟੈਕਨੋਲੋਜੀ ਬਣਾਵਾਂਗੇ। ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿਸਾਨਾਂ ਲਈ ਬੜੀ ਲਾਹੇਵੰਦ ਹੋ ਸਕਦੀ ਹੈ ਅਤੇ ਇਹ ਜਿਹੜੇ ਰਵਾਇਤੀ ਫਸਲਾਂ ਨਾਲੋਂ ਮਤਲਬ ਮੈਂ ਸ਼ੋਰ ਹਾਂ ਕਹਿਣ ਦਾ ਵੀ ਤੁਹਾਨੂੰ ਯਕੀਨ ਦਵਾਉਂਦਾ ਕਿ ਜੇ ਕਾਮਯਾਬ ਹੁੰਦੀ ਹੈ ਤਾਂ ਉਹਨਾਂ ਨਾਲੋਂ ਚੰਗਾ ਮੁਨਾਫਾ ਦੇਵੇਗੀ।
ਸਰ, ਜੇ ਗੱਲ ਕਰੀਏ, ਇਹ ਹੁਣ ਜਿਹੜੇ ਫੁੱਲ ਆ, ਪੀਲਾ ਆ, ਲਾਲ ਆ, ਇਹ ਹੁਣ ਪ੍ਰੋਪਰ ਤਿਆਰ ਹੋ ਗਏ ਜਾਂ ਜਿਵੇਂ ਉਹ ਵੱਡੇ ਵੱਡੇ ਆ ਉਹ ਤਿਆਰ ਹੋਏ ਹੋਏ ਆ ਜਾਂ ਜਿਹੜੇ ਛੋਟੇ ਤਿਆਰ ਹੁੰਦੇ?
ਨਹੀਂ, ਇਹ ਤੁਸੀਂ ਦੇਖੋ ਉਹਨਾਂ ਦੀਆਂ ਪੱਤੀਆਂ ਸੁੱਕੀਆਂ ਵੀ ਹੈ। ਇਹ ਜੇ ਤਾਂ ਗੰਢਿਆਂ ਲਈ ਰੱਖੀਏ ਤਾਂ ਠੀਕ ਆ, ਜੇ ਤਾਂ ਗੰਢੇ ਬਣਾਉਣ ਲਈ ਰੱਖੀਏ ਤਾਂ ਠੀਕ ਆ, ਪਰ ਇਹ ਜਿਹੜੇ ਹੁਣ ਕੱਟ ਕੇ ਫੁੱਲ ਵੇਚਣ ਲਈ ਆਪਾਂ ਜਿਵੇਂ ਗਲੈਡ ਦਾ ਫੁੱਲ ਜਾਂ ਗੇਂਦੇ ਦਾ ਫੁੱਲ ਵੇਚਦੇ ਹਾਂ, ਉਹਦੇ ਲਈ ਇਹ ਯੋਗ ਨਹੀਂ ਹੈ। ਉਹ ਇਹ ਤੋਂ ਪਹਿਲਾਂ ਜਦੋਂ ਇਹ ਬੰਦ ਹੁੰਦੀ ਹੈ ਅਵਸਥਾ, ਉਸ ਟਾਈਮ 'ਤੇ ਕੱਟਿਆ ਜਾਂਦਾ।
ਜੀ ਬਿਲਕੁਲ, ਇਹ ਸੀ ਸਾਡੇ ਨਾਲ ਫਲੋਰੀਕਲਚਰ ਦੇ ਮੁਖੀ ਡਾਕਟਰ ਰਣਜੀਤ ਸਿੰਘ, ਜਿਨ੍ਹਾਂ ਨੇ ਦੱਸਿਆ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਜਿਹੜੀ ਕਿ ਟੂਲਿਪ ਦੀ ਜਿਹੜੀ ਕਿ ਖੇਤੀ ਜਿਹੜੀ ਸ਼ੁਰੂਆਤ ਕੀਤੀ ਗਈ ਹੈ। ਪਹਿਲਾਂ ਵਿਦੇਸ਼ਾਂ ਵਿੱਚ ਹੁੰਦੀ ਸੀ, ਜ਼ਿਆਦਾਤਰ ਕਸ਼ਮੀਰ ਦੇਖਣ ਨੂੰ ਮਿਲਦੀ ਸੀ, ਪਰ ਹੁਣ ਜਿਹੜੇ ਲੁਧਿਆਣਾ ਵਿੱਚ ਵੀ ਜਿਹੜੀ ਪੰਜਾਬ ਦੇ ਵਿੱਚ ਵੀ ਜਿਹੜੀ ਸ਼ੁਰੂਆਤ ਕਰ ਦਿੱਤੀ ਗਈ ਆ, ਲੋਕਾਂ ਲਈ ਵੀ ਇਹ ਫਾਇਦੇਮੰਦ ਆ। ਜੇਕਰ ਕਿਸਾਨਾਂ ਦੀ ਗੱਲ ਕਰੀਏ, ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਲਈ ਵੀ ਇਹ ਜ਼ਰੂਰ ਫਾਇਦੇਮੰਦ ਹੋਵੇਗੀ। ਲੁਧਿਆਣਾ ਤੋਂ ਲਖਵਿੰਦਰ ਸਿੰਘ, Dainik Savera TV, Punjab agriculture university.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।